ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਰਾਜੇਆਣਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਬਾਘੇ ਪੁਰਾਣੇ ਦੇ ਬਿਲਕੁਲ ਨਾਲ ਹੀ ਪਿੰਡ ਰਹਿ ਜਾਂਦਾ ਜੀ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ, ਘਰੇਲੂ ਪਰਿਵਾਰ ਚੋਂ ਵੀਡੀਓ ਕਵਰ ਕਰ ਰਹੇ, ਕੋਈ ਵਪਾਰ ਦਾ ਕੰਮ ਨਹੀਂ। ਪਸ਼ੂਆਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ, ਕਿਉਂਕਿ ਬਾਈ ਕੋਲ ਸੈਟਅਪ ਵੀਰੇ ਪੂਰਾ ਪੂਰਾ ਹੀ ਆ। ਬਾਈ ਕਹਿੰਦਾ ਆਪਾਂ ਵਿੱਚੋਂ ਨਗ ਇੱਕ ਸੇਲ ਕਰ ਦੇਣਾ, ਕਿਉਂਕਿ ਇੱਕ ਤਾਂ ਖੜਨ 'ਚ ਦਿੱਕਤ ਆਉਂਦੀ ਹੈ, ਇੱਕ ਸਾਂਭ ਸੰਭਾਲ ਦੀ ਦਿੱਕਤ ਆਉਂਦੀ ਆ। ਇਹਦੀ ਸਾਰੀ ਇਨਫੋਰਮੇਸ਼ਨ ਮੈਂ ਹੀ ਤੁਹਾਨੂੰ ਦੇਊਂਗਾ। ਜਿਹੜੀ ਮੇਰੇ ਦੁਆਰਾ ਇਨਫੋਰਮੇਸ਼ਨ ਦੱਸੀ ਜਾਊਗੀ, ਉਹ ਮਾਲਕ ਦੁਆਰਾ ਦੱਸੀ ਗਈ ਹੋਊਗੀ। ਆ ਕੇ ਤਸੱਲੀ ਪਰਖ ਤੁਸੀਂ ਆਪ ਕਰਨੀ ਹੈ। ਨਾਲ ਦੀ ਨਾਲ ਤੋਰ ਦਿਓ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਤੀਜਾ, ਜਿਹੜਾ ਡੇਟ ਮੁਤਾਬਕ ਹਜੇ ਸਮਾਂ ਪਿਆ ਵੀਰੇ ਉਹ ਅੱਠ ਤੋਂ ਦਸ ਦਿਨ ਪਏ ਆ। ਕੱਦ ਕਾਠ ਵੀ ਚੰਗਾ ਆ ਜਾਂਦਾ, ਜਾਤ ਬਰੀਡ ਵੀ ਪੂਰੀ ਚੰਗੀ ਆ ਤੇ ਤਿਆਰੀ ਵੀ ਕਰਮ ਵਾਲੀ ਦੀ ਬਹੁਤ ਸੋਹਣੀ ਕੀਤੀ ਹੋਈ ਆ ਜੀ। ਹਜੇ ਦਸ ਦਿਨਾਂ ਤੱਕ ਜਿਹੜੀ ਹਵਾਨੇ 'ਚ ਤੁਹਾਨੂੰ ਢਿੱਲ ਦਿਖ ਰਹੀ ਆ, ਸਾਰੀ ਕਰਮ ਵਾਲੀ ਨੇ ਕੱਢ ਲੈਣੀ ਆ। ਪਿਛਲੇ ਸੂਏ ਬਾਈ ਦੱਸਦਾ ਕਿ ਜਿਹੜਾ ਇਹਦਾ ਦੁੱਧ ਚੋਇਆ ਵਾ ਉਹ ਪੱਚੀ ਤੋਂ ਛੱਬੀ ਕਿਲੋ ਚੋਇਆ ਵਾ। ਐਤਕੀਂ ਯਾਰ ਉਮੀਦ ਪਲੱਸ ਦੀ ਆ ਜੀ, ਕਿਉਂਕਿ ਵਹਿੜ 'ਚ ਵੀਰੇ ਬਰੀਕੀਆਂ ਬਹੁਤ ਆ। ਦੁੱਧ ਹੁੰਦਾ ਤੁਹਾਡੀ ਮੈਨੇਜਮੈਂਟ ਦਾ, ਤੁਹਾਡੀ ਸੇਵਾ ਦਾ, ਸੇਵਾ ਸੰਭਾਲ ਦਾ ਵੀਰੇ। ਜਿੰਨੀ ਤੁਸੀਂ ਸੇਵਾ ਸੰਭਾਲ ਕਰ ਲਓਗੇ, ਓਨਾ ਦੁੱਧ ਇਹ ਤੋਂ ਚੋ ਸਕਦੇ ਆ। ਰੰਗ ਪ੍ਰਿੰਟ ਵੀਰੇ ਕਰਮ ਵਾਲੀ ਦਾ ਪੂਰਾ ਚੰਗਾ, ਥਣ ਪੂਰੇ ਸੋਹਣੇ ਸਾਈਜ਼ ਦਾ ਲੱਗਿਆ ਵਾ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋਟ ਛਾਂਕੇ ਤੇ ਭੋਰਾ ਵੀ ਨਹੀਂ। ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ, ਰੰਗ ਪ੍ਰਿੰਟ ਪੂਰਾ ਚੰਗਾ ਵੀਰੇ। ਦੁੱਧ ਹੱਕ ਵੀ ਆ ਦੇਣ ਦਾ, ਕਿਉਂਕਿ ਕੱਦ ਕਾਠ ਵੀ ਵੀਰੇ ਚੰਗਾ ਆ ਜਾਂਦਾ, ਸੰਭੀ ਪਲੀ ਵੀ ਚੰਗੀ ਆ ਤੇ ਬਰੀਡ ਦੇ ਪੱਖ ਤੋਂ ਵੀ ਪੂਰੀ ਚੰਗੀ ਆ। ਸੀਮਨ ਬਾਈ ਦੱਸਦਾ ਕਿ ਇਹ ਤੇ ਚੰਗਾ ਹੀ ਲਵਾਇਆ ਸੀ, ਹਾਲਾਂਕਿ ਕੋਈ ਉਹਦਾ ਲਿਖਤੀ ਰੂਪ ਚ ਰਿਕਾਰਡ ਹੈ ਨਹੀਂ ਜਾਂ ਸਟਰੋ ਬਾਈ ਕਹਿੰਦਾ ਆਪਣੇ ਕੋਲੋਂ ਮਿਸ ਹੋ ਗਿਆ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ ਜੀ। ਕੀਮਤ ਇਹਦੀ ਫੋਨ ਤੇ ਰਹਿਣ ਵਾਲੀ ਹੈ ਜੀ, ਹੋਊਗੀ ਬਾਈ ਕਹਿੰਦਾ ਬਿਲਕੁਲ ਜਾਇਜ਼, ਕਿਉਂਕਿ ਵੀਰੇ ਹਜੇ ਸਮਾਂ ਲੈਂਦੀ ਆ। ਜਿਹੜੀ ਅੱਜ ਦੀ ਕੀਮਤ ਉਹ ਕੱਚੀ ਦੀ ਹੋਊ, ਕੱਲ ਨੂੰ ਪਸ਼ੂ ਤਿਆਰ ਹੁੰਦਾ, ਕਰਮ ਵਾਲਾ ਪਸ਼ੂ ਸੂੰਦਾ ਤੇ ਕੱਲ ਦੀ ਕੀਮਤ ਫਿਰ ਬਾਈ ਕਹਿੰਦਾ ਆਪਾਂ ਮੌਕੇ ਤੇ ਕਰਾਂਗੇ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ।